ਦੁਕਾਨ ਤੇ ਬੜਾ ਰਸ਼ ਸੀ ਯਾਰ, ਅੱਜ ਤਾਂ ਥੱਕ ਗਿਆ ਮੈਂ।
ਅੱਜ ਤਾਂ ਮੈਂ ਵੀ ਬਹੁਤ ਥੱਕ ਗਈ, ਆਪਾਂ ਲੇਟ ਵੀ ਹੋ ਗਏ ਨਾ ਕਾਫੀ।
ਹਾਂ, 6 ਵੱਜ ਗਏ ਆ। ਐਂ ਕਰਦੇ ਆ, ਆਪਾਂ ਬਾਹਰੋਂ ਨਾ ਕੁਝ ਮੰਗਾ ਲਈਏ।
ਬਾਹਰੋਂ ਕਿਉਂ ਆਰਡਰ ਕਰਨਾ ਵਾ ਆਪਾਂ?
ਕਿਉਂ, ਤੂੰ ਥੱਕ ਗਈ ਹੋਈ ਆਂ, ਹੁਣ ਬਣਾਏਂਗੀ ਥੋੜੀ?
ਮੈਂ ਥੱਕ ਗਈ ਆ, ਪਰ ਘਰੇ ਸਾਰਾ ਸਮਾਨ ਹੈਗਾ ਵਾ, 10-15 ਮਿੰਟ ਲੱਗਣੇ ਆ ਫਟਾਫਟ ਬਣਾ ਕੇ।
ਉਹ ਨਹੀਂ ਨਹੀਂ, ਤੂੰ ਮੈਨੂੰ ਦੱਸ ਕੀ ਖਾਣਾ ਵਾ, ਆਰਡਰ ਕਰਦਾ ਵਾਂ।
ਮੈਂ ਬਾਹਰੋਂ ਕੁਛ ਨਹੀਂ ਖਾਣਾ, ਨਾ ਆਰਡਰ ਕਰਨਾ ਤੁਸੀਂ। ਆਪਾਂ ਘਰੇ ਚੱਲਦੇ ਆਂ ਅੰਦਰ ਤੇ ਬਣਾਉਂਦੀ ਹਾਂ ਕੁਛ, ਫਿਰ ਉਹ ਖਾਵਾਂਗੇ। ਚਲੋ ਆਜੋ।
ਕਿੱਥੇ ਗਰਮੀ 'ਚ ਫੇਰ ਖੜੇਂਗੀ?
ਕਿਤੇ ਨਹੀਂ ਗਰਮੀ ਲੱਗਦੀ, ਆਜੋ।
अब तो जीना मुहाल जी सिवाने लाल, मैं तो।
ਜੀ ਤੁਸੀਂ ਇੱਥੇ?
ਕਿਉਂ, ਮੈਂ ਨਹੀਂ ਆ ਸਕਦਾ ਰਸੋਈ 'ਚ?
ਤੁਸੀਂ ਕੀ ਕਰਨਾ ਇੱਥੇ?
ਜੇ ਕੋਈ ਕੰਮ ਹੈਗਾ, ਕੰਮ ਦੱਸ ਦੇ, ਮੈਂ ਵੀ ਕਰ ਲੈਣਾ।
ਤੁਸੀਂ ਅੰਦਰ ਬੈਠੋ, ਮੈਂ ਰੋਟੀ ਬਣਾ ਕੇ ਲੈ ਕੇ ਆਨੀ ਆ।
ਕਿਉਂ, ਮੈਂ ਵੀ ਤਾਂ ਕੰਮ ਕਰ ਸਕਦਾ, ਮੇਰੇ ਵੀ ਤਾਂ ਹੱਥ ਲੱਗੇ ਆ।
ਉਹ ਗਰਮੀ ਆ, ਤੁਸੀਂ ਅੰਦਰ ਏਸੀ 'ਚ ਬੈਠੋ, ਮੈਂ ਰੋਟੀ ਲੈ ਕੇ ਆਈ ਪਾ ਕੇ, ਚਲੋ।
ਸਿਮਰਨ, ਜੇ ਗਰਮੀ ਆ, ਜੇ ਮੈਨੂੰ ਗਰਮੀ ਲੱਗੂਗੀ, ਤੈਨੂੰ ਵੀ ਤਾਂ ਲੱਗ ਰਹੀ ਹੈ ਨਾ ਗਰਮੀ।
ਉਹ ਮੇਰਾ ਤਾਂ ਕੰਮ ਆ, ਮੈਨੂੰ ਨਹੀਂ ਲੱਗ ਰਹੀ ਗਰਮੀ।
ਕੋਈ ਨਹੀਂ, ਮੇਰਾ ਵੀ ਕੰਮ ਹੀ ਆ। ਤੂੰ ਐਂ ਕਰ, ਤੂੰ ਰੋਟੀ ਬਣਾ ਲਾ, ਮੈਂ ਭਾਂਡੇ ਮਾਂਜ ਦਿੰਦਾ ਵਾ।
ਜੀ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਅੰਦਰ ਬੈਠੋ, ਮੈਂ ਫਟਾਫਟ ਰੋਟੀ ਪਕਾ ਕੇ ਲੈ ਕੇ ਆਈ।
ਤੂੰ ਰੋਟੀ ਪਕਾ, ਮੈਂ ਕਰਦਾ ਵਾਂ। ਰਲ ਮਿਲ ਕੇ ਕੰਮ ਕਰਾਂਗੇ ਤਾਂ ਜਲਦੀ ਹੋ ਜਾਊਗਾ।
नूरे महफिल मिले, कश्ती आस को मौला साहिल मिले, कश्ती आस को मौला साहिल मिले। मैं तो तेरी ਆਂ, ਮੈਂ तो ਤੇਰੀ ਆਂ, ਮੈਂ तो ਤੇਰੀ।
ਲੈ ਵੀ ਸਿਮਰਨ, ਸਾਰੇ ਭਾਂਡੇ ਧੋਤੇ ਗਏ, ਹੁਣ ਮੈਂ ਸਲਾਦ ਕੱਟ ਦਿੰਦਾ ਵਾਂ।
ਉਹ ਤੁਹਾਨੂੰ ਨਹੀਂ ਕੱਟਣੇ ਆਂਦੇ, ਮੈਂ ਕੱਟ ਲੂੰਗੀ ਆਪੇ ਹੀ।
ਮੈਂ ਜਵਾਕ ਥੋੜੀ ਆ, ਕੱਟ ਲੈਣਾ ਵਾਂ। ਤੂੰ ਪਕਾ, ਉਹਦੇ ਰੋਟੀ ਨਾ ਸੜ ਜੇ।
ਮੈਂ ਕਰ ਲੈਨੀ ਆ।
ਮੈਂ ਕਰ ਲੈਣਾ, ਕਰ ਲੈਣਾ, ਤੂੰ ਕਰ।
ਵਾਹ ਜੀ ਵਾਹ, ਸਲਾਦ ਬੜਾ ਵਧੀਆ ਕੱਟਿਆ ਤੁਸੀਂ।
ਮੈਂ ਤਾਂ ਸਾਰੇ ਕੰਮ ਕਰ ਲੈਣਾ, ਮੈਨੂੰ ਤਾਂ ਰੋਟੀ ਵੀ ਬਣਾਉਣੀ ਆਉਂਦੀ ਆ।
ਚਲੋ ਇਦਾਂ ਕਰਿਓ, ਕੱਲ ਤੋਂ ਤੁਸੀਂ ਰੋਟੀ ਬਣਾਇਓ ਫਿਰ।
ਨਾ ਨਾ, ਇੰਨਾ ਵੀ ਨਹੀਂ ਆਂਦਾ, ਤੂੰ ਹੀ ਬਣਾਈ ਰੋਟੀ। ਨਾਲੇ ਨਾ ਮੈਨੂੰ ਕਿਸੇ ਕੰਮ ਤੋਂ ਮਨਾ ਨਾ ਕਰਿਆ ਕਰ।
ਜੀ ਉਹ ਤਾਂ ਮੈਂ ਵੈਸੇ ਹੀ ਕਹਿੰਦੀ ਸੀ।
ਵੈਸੇ ਵੀ ਨਾ ਕਿਹਾ ਕਰ। ਜਦੋਂ ਆਪਣਾ ਵਿਆਹ ਹੋਇਆ ਸੀ ਨਾ, ਮੈਂ ਤੈਨੂੰ ਵਾਅਦਾ ਕੀਤਾ ਸੀ ਕਿ ਤੇਰੇ ਹਰ ਸੁੱਖ ਦੁੱਖ 'ਚ ਮੈਂ ਨਾਲ ਹੀ ਆ ਤੇ ਹਰ ਕੰਮ ਨਾਲ ਕਰਵਾਉਂਗਾ। ਠੀਕ ਆ?
ਠੀਕ ਆ।
ਟੈਨਸ਼ਨ ਨਹੀਂ ਲੈਣੀ, ਖੁਸ਼ ਰਿਹਾ ਕਰ।
अब तो जीना मुहाल जी सिवाने लाल, मैं तो तेरी ਆਂ, ਮੈਂ तो ਤੇਰੀ ਆਂ, ਮੈਂ तो ਤੇਰੀ ਆਂ, ਮੈਂ तो ਤੇਰੀ ਆਂ। ਦਾਮਨ ਲੱਗੀਆਂ ਮੌਲਾ, ਮੈਂ तो ਤੇਰੀ ਆਂ, ਮਸਤੋ ਮਸਤ ਕਲੰਦਰ, ਮੈਂ तो ਤੇਰੀ ਆਂ।